Rathee ਕਤਲਕਾਂਡ ਤੇ ਹਰਿਆਣਾ ਵਿਧਾਨ ਸਭਾ ਦੇ ਵਿੱਚ ਗ੍ਰਹਿ ਮੰਤਰੀ Anil Vij ਦਾ ਵੱਡਾ ਬਿਆਨ। ਬੋਲੇ, ਐਸਟੀਐਫ ਕਰ ਰਹੀ ਹੈ ਇਨਵੈਸਟੀਗੇਸ਼ਨ, ਪਰ ਜੇ ਸਦਨ ਦੀ ਤਸੱਲੀ ਸੀਬੀਆਈ ਜਾਂਚ ਦੇ ਨਾਲ ਹੋਵੇਗੀ ਤਾਂ ਜਾਂਚ ਸੌਂਪਣ ਨੂੰ ਤਿਆਰ। nafe singh rathee ਕਤਲਕਾਂਡ ਨੂੰ ਲੈ ਕੇ ਬਹਾਦੁਰਗੜ੍ਹ ਦੇ ਵਿੱਚ ਬਵਾਲ। ਸਿਵਲ ਹਸਪਤਾਲ ਦੇ ਬਾਹਰ ਅਭੇ ਚੌਟਾਲਾ ਸਣੇ ਸਮਰਥਕਾਂ ਦਾ ਧਰਨਾ। ਕਾਤਲਾਂ ਦੀ ਗ੍ਰਿਫਤਾਰੀ ਦੀ ਕਰ ਰਹੇ ਨੇ ਮੰਗ। ਬੀਜੇਪੀ ਦੇ ਸਾਬਕਾ ਵਿਧਾਇਕ ਨਰੇਸ਼ ਕੌਸ਼ਿਕ ਸਣੇ ਸੱਤ ਲੋਕਾਂ ਨੂੰ ਕੀਤਾ ਗਿਆ ਨਾਮਜ਼ਦ। nafe singh rathee ਕਤਲਕਾਂਡ ਦੇ ਨਾਲ ਜੁੜੀ ਸੀਸੀਟੀਵੀ ਆਈ ਸਾਹਮਣੇ। ਇਨੈਲੋ ਨੇਤਾ ਦੀ ਗੱਡੀ ਦੇ ਪਿੱਛੇ-ਪਿੱਛੇ ਚੱਲ ਰਹੀ ਹਮਲਾਵਰਾਂ ਦੀ ਕਾਰ। ਸ਼ੱਕੀ ਕਾਤਲਾਂ ਦੀ ਤਸਵੀਰ ਵੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਹੋਈ ਕੈਦ। ਕਾਰ ਤੇ ਲਗਾਇਆ ਹੋਇਆ ਸੀ ਸਕੂਟੀ ਦਾ ਨੰਬਰ। ਕੋਟਕਪੂਰਾ ਗੋਲੀਕਾਂਡ ਦੇ ਵਿੱਚ ਪੰਜਵਾਂ ਸਪਲੀਮੈਂਟਰੀ ਚਲਾਨ ਅਦਾਲਤ ਵਿੱਚ ਪੇਸ਼। ਐਸਆਈਟੀ ਦੇ ਵੱਲੋਂ ਫਰੀਦਕੋਟ ਅਦਾਲਤ ਵਿੱਚ ਦੋ ਸੌ ਗਿਆਰਾਂ ਪੰਨਿਆਂ ਦੀ ਚਾਰਜਸ਼ੀਟ ਦਾਇਰ। ਮਾਮਲੇ ਦੇ ਵਿੱਚ ਤਤਕਾਲੀ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਵੀ ਨੇ ਨਾਮਜ਼ਦ। ਬਿਨਾਂ ਡਰਾਈਵਰ ਮਾਲ ਗੱਡੀ ਦੇ ਅੱਸੀ ਕਿਲੋਮੀਟਰ ਤੱਕ ਦੌੜਨ ਦੇ ਮਾਮਲੇ ਦੇ ਵਿੱਚ ਵੱਡਾ action. Driver Kathua station master ਸਮੇਤ ਛੇ ਕਰਮਚਾਰੀ ਸਸਪੈਂਡ। ਕਠੂਆ ਤੋਂ ਰੋਲ ਡਾਊਨ ਹੋ ਕੇ ਹੁਸ਼ਿਆਰਪੁਰ ਪਹੁੰਚ ਗਈ ਸੀ ਟ੍ਰੇਨ। ਚੰਡੀਗੜ੍ਹ ਦੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਦਾ ਵਿਵਾਦ ਪਹੁੰਚਿਆ ਹਾਈ ਕੋਰਟ। ਆਪ ਤੇ ਕਾਂਗਰਸ ਨੇ ਡੀਸੀ ਦੇ ਆਦੇਸ਼ਾਂ ਤੇ ਰੋਕ ਲਗਾਉਣ ਦੀ ਕੀਤੀ ਮੰਗ। ਤੈਅ ਵਿਵਸਥਾ ਮੁਤਾਬਿਕ ਮੇਅਰ ਹੀ ਕਰਵਾ ਸਕਦਾ ਹੈ ਚੋਣ। ਪਾਰਟੀ ਬਦਲਣ ਦੀਆਂ ਚਰਚਾਵਾਂ ਦੇ ਵਿਚਾਲੇ ਨਵਜੋਤ ਸਿੱਧੂ ਦੀ ਨਵੀਂ ਸ਼ਾਇਰੀ, हमारी अफवाहों का धुआं वहां से उठता है जहां हमारे नाम से आग लग जाती है। ਵੱਡਾ ਸਵਾਲ, ਕੀ ਇਸ਼ਾਰਾ ਕਰ ਰਹੇ ਨੇ ਸਿੱਧੂ? ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦੇਸ਼ ਭਰ ਦੇ ਵਿੱਚ ਕਿਸਾਨਾਂ ਦਾ ਹੱਲਾ ਬੋਲ। ਸਾਰੇ ਸਟੇਟ ਅਤੇ ਨੈਸ਼ਨਲ ਹਾਈਵੇ ਤੇ ਟਰੈਕਟਰ ਮਾਰਚ, ਸੜਕਾਂ ਦੇ ਕਿਨਾਰੇ ਬਣਾ ਰਹੇ ਨੇ ਚੇਨ। ਸ਼ਾਮ ਨੂੰ ਚਾਰ ਵਜੇ ਤੱਕ ਕਰਨਗੇ ਪ੍ਰਦਰਸ਼ਨ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸੀਐਮ ਮਾਨ ਨੂੰ ਲਿਖੀ ਚਿੱਠੀ। ਅੰਮ੍ਰਿਤਪਾਲ ਤੇ ਸਾਥੀਆਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਦੀ ਮੰਗ। ਬੋਲੇ, ਨੌਜਵਾਨਾਂ ਦੇ ਮਨੁੱਖੀ ਅਧਿਕਾਰਾਂ ਤੇ ਨਿਜਤਾ ਦੀ ਹੋਵੇ ਰਾਖੀ। ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੇ ਰਾਜਘਾਟ ਤੇ ਮਹਾਤਮਾ ਗਾਂਧੀ ਨੂੰ ਕੀਤਾ ਨਮਨ। ਪੂਰੀ ਕੈਬਨਿਟ ਦੇ ਨਾਲ ਜਾ ਕੇ ਭੇਟ ਕੀਤੀ ਸ਼ਰਧਾਂਜਲੀ। ਅੱਜ ਮਨੀਸ਼ ਸਿਸੋਦੀਆ ਦੀ ਗ੍ਰਿਫਤਾਰੀ ਨੂੰ ਪੂਰਾ ਹੋਇਆ ਇੱਕ ਸਾਲ। ਰੇਲਵੇ ਨੂੰ ਮਿਲੀ ਇਕਤਾਲੀ ਹਜ਼ਾਰ ਕਰੋੜ ਦੀ ਸੌਗਾਤ। ਪੀਐਮ ਮੋਦੀ ਨੇ ਪੰਜ ਸੌ ਤਰਵੰਜਾ ਅੰਮ੍ਰਿਤ ਭਾਰਤ ਰੇਲਵੇ ਸਟੇਸ਼ਨਾਂ ਦਾ ਰੱਖਿਆ ਨੀਂਹ ਪੱਥਰ। ਪੰਜਾਬ ਦੇ ਵੀ ਬਾਈ ਸਟੇਸ਼ਨਾਂ ਦਾ ਹੋਵੇਗਾ ਨਵੀਨੀਕਰਨ। ਪੀਐਮ ਬੋਲੇ, ਅੱਜ ਭਾਰਤ ਨੇ ਛੋਟੇ ਸੁਪਨੇ ਦੇਖਣਾ ਕੀਤਾ ਬੰਦ। ਪੰਜਾਬ ਸਰਕਾਰ ਦਾ ਮਿਸ਼ਨ ਰੁਜ਼ਗਾਰ ਜਾਰੀ। ਸੀਐਮ ਭਗਵੰਤ ਮਾਨ ਨੇ ਚਾਰ ਸੌ ਸਤਵੰਜਾ ਉਮੀਦਵਾਰਾਂ ਨੂੰ ਵੰਡੇ ਨਿਯੁਕਤੀ ਪੱਤਰ। ਬੋਲੇ, ਹੁਣ ਸਰਕਾਰੀ ਭਰਤੀ ਦੇ ਵਿੱਚ ਨਹੀਂ ਚੱਲਦੀ ਰਿਸ਼ਵਤ ਤੇ ਸਿਫਾਰਿਸ਼। ਰਿਲਾਇੰਸ ਫਾਊਂਡੇਸ਼ਨ ਦਾ ਨਾਯਾਬ ਉਪਰਾਲਾ, ਜਾਮਨਗਰ ਦੇ ਵਿੱਚ ਬਣਿਆ ਦੁਨੀਆ ਦਾ ਸਭ ਤੋਂ ਵੱਡਾ ਜੰਗਲੀ ਜੀਵ ਰੈਸਕਿਊ ਸੈਂਟਰ ਵੰਤਾਰਾ। ਅਨੰਤ ਅੰਬਾਨੀ ਨੇ ਕੀਤਾ ਐਲਾਨ, ਬੋਲੇ ਹੁਣ ਤੱਕ ਪੱਚੀ ਹਜ਼ਾਰ ਜਾਨਵਰਾਂ ਨੂੰ ਕੀਤਾ ਗਿਆ ਰੈਸਕਿਊ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab Haryana, ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਰਾਠੀ ਕਤਲਕਾਂਡ ਦੀ। nafe singh rathee ਕਤਲਕਾਂਡ ਦੀ ਸੀਬੀਆਈ ਜਾਂਚ ਹੋ ਸਕਦੀ ਹੈ। ਹਰਿਆਣਾ ਵਿਧਾਨ ਸਭਾ ਦੇ ਵਿੱਚ ਗ੍ਰਹਿ ਮੰਤਰੀ Anil Vij ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਐਸਟੀਐਫ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਜੇ ਸਦਨ ਦੀ ਤਸੱਲੀ ਸੀਬੀਆਈ ਜਾਂਚ ਦੇ ਨਾਲ ਹੈ ਤਾਂ ਜਾਂਚ ਸੌਂਪਣ ਨੂੰ ਤਿਆਰ ਹਾਂ। ਇਹ ਕਿਸੇ ਗੈਂਗ ਦਾ ਕੰਮ ਨਜ਼ਰ ਨਹੀਂ ਆਉਂਦਾ। ਨਾਲ ਇਹ ਵੀ ਕਿਹਾ ਗਿਆ ਕਿ ਇਹ ਕਿਸੇ ਗੈਂਗ ਦਾ ਕੰਮ ਨਜ਼ਰ ਨਹੀਂ ਆਉਂਦਾ। ਪਰਿਵਾਰ ਨੇ ਸਿਆਸੀ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਾਈ ਹੈ, ਕਿਸੇ ਵੀ ਦੋਸ਼ੀ ਨੂੰ ਬਖਸ਼ਾਂਗੇ ਨਹੀਂ। Anil Vij ਦੇ ਵੱਲੋਂ ਵੀ ਵੱਡਾ ਭਰੋਸਾ ਦਿੱਤਾ ਗਿਆ ਕਿ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ, ਜਲਦੀ ਸਾਰੇ ਦੋਸ਼ੀ ਸਲਾਖਾਂ ਦੇ ਪਿੱਛੇ ਹੋਣਗੇ। nafe singh rathee ਕਤਲਕਾਂਡ ਦੇ ਨਾਲ ਜੁੜੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਸ਼ੂਟਰਾਂ ਦੀ ਕਾਰ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਨਫੇ ਸਿੰਘ ਦੀ ਗੱਡੀ ਦੇ ਪਿੱਛੇ ਪਿੱਛੇ ਜਿਹੜੇ ਕਿ ਸ਼ੂਟਰਾਂ ਦੀ ਕਾਰ ਚੱਲਦੀ ਹੋਈ ਨਜ਼ਰ ਆਈ ਹੈ ਸੀਸੀਟੀਵੀ ਦੇ ਵਿੱਚ। ਸ਼ੱਕੀ ਕਾਤਲਾਂ ਦੀ ਤਸਵੀਰ ਵੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਸਫੇਦ ਰੰਗ ਦੀ ਕਾਰ ਦੇ ਵਿੱਚ ਲਗਾਤਾਰ ਹਮਲਾਵਰਾਂ ਦੇ ਵੱਲੋਂ ਪਿੱਛਾ ਕੀਤਾ ਜਾਂਦਾ ਹੈ। ਕਾਰ ਦੇ ਵਿੱਚ ਚਾਰ ਮੁਲਜ਼ਮ ਜਿਹੜੇ ਬੈਠੇ ਹੋਏ ਦਿਖਾਈ ਦੇ ਰਹੇ ਨੇ। ਕਾਫੀ ਦੇਰ ਤੱਕ ਰਾਠੀ ਦੀ ਗੱਡੀ ਦਾ ਪਿੱਛਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਸ਼ੂਟਰਾਂ ਨੇ ਗੱਡੀ ਤੇ, ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਕਿ ਸ਼ੂਟਰਾਂ ਨੇ ਗੱਡੀ ਤੇ ਸਕੂਟੀ ਦਾ ਨੰਬਰ ਲਗਾਇਆ ਹੋਇਆ ਸੀਗਾ। nafe singh rathee ਕਤਲਕਾਂਡ ਦੇ ਵਿੱਚ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ। ਬੀਜੇਪੀ ਦੇ ਸਾਬਕਾ ਵਿਧਾਇਕ ਨਰੇਸ਼ ਕੌਸ਼ਿਕ ਸਣੇ ਸੱਤ ਲੋਕ ਇਸ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤੇ ਗਏ ਨੇ। ਨਰੇਸ਼ ਕੌਸ਼ਿਕ ਤੋਂ ਇਲਾਵਾ ਕਰਮਵੀਰ ਰਾਠੀ, ਰਮੇਸ਼ ਰਾਠੀ, ਸਤੀਸ਼ ਰਾਠੀ, ਗੌਰਵ ਰਾਠੀ, ਰਾਹੁਲ ਅਤੇ ਕਮਲ ਨਾਮਜ਼ਦ ਕੀਤੇ ਗਏ ਨੇ। ਪੰਜ ਅਣਪਛਾਤਿਆਂ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ। ਪਰਿਵਾਰ ਦਾ nafe singh rathee ਦੇ ਸੰਸਕਾਰ ਤੋਂ ਇਨਕਾਰ ਕੀਤਾ ਗਿਆ। ਪਰਿਵਾਰ ਦੇ ਵੱਲੋਂ ਕਾਤਲਾਂ ਦੇ ਫੜੇ ਜਾਣ ਤੱਕ ਸੰਸਕਾਰ ਕਰਨ ਤੋਂ ਇਨਕਾਰ ਕੀਤਾ ਗਿਆ। ਪਰਿਵਾਰ ਦੇ ਲਈ ਪੁਲਿਸ ਸੁਰੱਖਿਆ ਦੀ ਵੀ ਮੰਗ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਕੱਲ ਇਨੈਲੋ ਦੇ ਸੂਬਾ ਪ੍ਰਧਾਨ nafe singh rathee ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕੱਲ ਸ਼ਾਮ ਬਹਾਦਰਗੜ੍ਹ ਦੇ ਬਹਾਰੀ ਦੇ ਵਿੱਚ ਫਾਟਕ ਨੇੜੇ nafe singh rathee ਤੇ ਬਦਮਾਸ਼ਾਂ ਨੇ ਕਰੀਬ ਚਾਲੀ ਰਾਉਂਡ ਗੋਲੀਆਂ ਚਲਾਈਆਂ। ਨਫੇ ਸਿੰਘ ਫਾਰਚੂਨਰ ਗੱਡੀ ਦੀ ਫਰੰਟ ਸੀਟ ਤੇ ਬੈਠੇ ਹੋਏ ਸਨ। ਹਮਲਾਵਰ ਆਈ ਟਵੰਟੀ ਗੱਡੀ ਦੇ ਵਿੱਚ ਆਏ ਸਨ। ਫਾਇਰਿੰਗ ਦੇ ਵਿੱਚ ਨਫੇ ਸਿੰਘ ਦੇ ਇੱਕ ਸਾਥੀ ਜੈ ਕਿਸ਼ਨ ਦੀ ਮੌਤ ਹੋ ਗਈ ਹੈ। ਗੋਲੀ ਲੱਗਣ ਦੇ ਨਾਲ ਦੋ ਨਿੱਜੀ ਸੁਰੱਖਿਆ ਕਰਮੀ ਜ਼ਖਮੀ ਹੋਏ ਨੇ। ਨਫੇ ਸਿੰਘ ਆਪਣੇ ਗਨਮੈਨ ਅਤੇ ਡਰਾਈਵਰ ਦੇ ਨਾਲ ਜਾ ਰਹੇ ਸਨ।
बात सुनो हुड्डा मुख्यमंत्री जी बैठे हैं, हाँ या ना में जवाब दे दो।
साहब, मैंने आपसे पूछा,
ये इसके पास, इनके पास सी I D तो है नहीं, इनके पास सी I D तो है नहीं, तो इनकी बात है तो आपके पास, हाँ या ना में जवाब दे दो।
मैंने आपसे पूछा, मेरी बात सुनो, आप सुनो तो सही, मेरी बात सुनो। मैंने आपसे पूछा, आपने कहा मुझे पुलिस में विश्वास है,
हाँ है फिर, लेकिन लेकिन ये पुलिस के खिलाफ इंक्वायरी नहीं है, ये ये सारे इंसिडेंट्स की जांच है।
तो फिर पुलिस क्यों ना करे? हाँ, मेरी
क्यों मर्डर हुआ, क्या कारण थे, कहीं उसका बिश्नोई गैंग का नाम आ रहा है, वो इंक्वायरी अलग है, वो सबकी रहेगी।
तो पुलिस सक्षम नहीं है, आप पुलिस को नहीं मानते।
डिपार्टमेंट अध्यक्ष महोदय, अध्यक्ष महोदय जो उन पार्टी, जिस पार्टी के अध्यक्ष थे उनका एक ही विधायक है, क्यों दाह संस्कार पे गए होंगे वो, तो आज उनका मैंने अखबार,
अगर हाउस की तसल्ली सीबीआई इंक्वायरी से होती है तो मैं सीबीआई इंक्वायरी करवाऊंगा।
हाँ हो गया, बस हो गया, ठीक ठीक है।
Nafe Singh Rathee जी ने अनेक बार सुरक्षा की मांग करी। सुरक्षा मुहैया कराने की बजाय जिन लोगों से खतरा महसूस कर रहे थे उन्हें सुरक्षा दी गई और अब इसकी जांच जो है सीबीआई से और कोई सिटिंग जज की निगरानी में कराई जाए ताकि सारा मामला सबके सामने आ जाए। इस तरह से अगर मर्डर होंगे, पॉलिटिकल लोगों को इस तरह से मारा जाएगा, तो फिर मान के चलो कोई व्यक्ति सुरक्षित नहीं। मुख्यमंत्री तो ये कह चुके हैं, पब्लिकली कह चुके हैं कि मैं हरियाणा के अंदर आम आदमी की सुरक्षा नहीं कर सकता। नहीं कर सकता तो फिर मुख्यमंत्री रहने का अधिकार भी नहीं है, फिर मुख्यमंत्री का पद छोड़ देना चाहिए। जो सुरक्षा प्रदान नहीं कर सकता वो मुख्यमंत्री भी नहीं रहना चाहिए।
हुड्डा साहब, नफे सिंह जो पूर्व विधायक थे, दुखदाई हत्या उनकी हुई है। आज सदन में आप लोगों की तरफ से काम रोको प्रस्ताव लाया गया, क्या बात आप लोगों की हो?
बहुत दुर्भाग्यपूर्ण घटना घटी है कल, जिस प्रकार से पूर्व विधायक, सवाल इस बात का नहीं है वो पूर्व विधायक थे, लेकिन साधारण आदमी के साथ भी ऐसी घटना घटती है तो गंभीर मामला है। आज हरियाणा में परिस्थिति, कानून व्यवस्था ठप हो चुकी है और जो है हर व्यक्ति अपने आप को असुरक्षित महसूस कर रहा है। इसी वास्ते हमने कही भी इसकी पहले तो इसकी जांच, यहाँ कई सवाल उठे विधानसभा में, कई साथियों ने कहा, अखबारों में आया, बयान आया जो उनकी पार्टी का सदस्य है जिसके वो अध्यक्ष थे जिस पार्टी के, कि भाई कईयों से सुरक्षा मांगी, मुख्यमंत्री तक की बात हुई, लेकिन सुरक्षा मांगी नहीं मांगी और मांगी तो क्यों नहीं मिली, ये सब सवाल विचार नहीं होंगे। इसी वास्ते हमने कहा था भाई सीबीआई से जांच होनी चाहिए, सही तह तक सीबीआई पहुंचेगी, सीबीआई जांच करेगी। सरकार ने मानी सीबीआई की जांच होगी और जल्दी इसकी रिपोर्ट आनी चाहिए।
क्या लगता है आपको कि कब तक नोटिफिकेशन होना चाहिए?
नहीं तो आज ही हुआ माना, अभी तो हाउस में माना है, हो जाएगा नोटिफिकेशन तुरंत होना, तुरंत होगा।
गृह मंत्री कह रहे थे कि हरियाणा पुलिस पर क्या विश्वास नहीं है, एस टी एफ से जांच कर रही है।
पुलिस का विश्वास है, विश्वास का सवाल नहीं है। सवाल ये है, खाली पुलिस की बात नहीं, कई उन्होंने वहाँ मुद्दे थे जो जांच करना, भाई क्यों हत्या हुई, क्या कारण थे, जो आज परिस्थिति बनी हुई है हरियाणा में वो उसके क्या कारण है, कितने आप देख रहे हैं क्या परिस्थिति है, हर आदमी असुरक्षित महसूस करे अपने आप।
एन सी आर बी के आंकड़ों को लेकर भी तनातनी रही, आपने भी टेबल की है एन सी आर बी के आंकड़े।
हाँ, बताऊंगा आपको। आज प्रदेश जो है देश में किसी अपराध में नंबर एक है, किसी में नंबर दो, किसी नंबर तीन, ये स्थिति पहुंच गई। छोटे सा प्रदेश हमारा।
वो गृह मंत्री दो हज़ार चौदह और दो हज़ार तेईस के आंकड़ों को कंपेयर करते हुए नजर आए।
नहीं, तेईस में कोई आंकड़े नहीं कंपेयर किए, मैंने कहा था उनको दिखाओ, तेईस डिस्कस कर लो। चलो
विपक्ष पूरी तरह संतुष्ट है अब सीबीआई जांच।
सीबीआई की जांच कर दी, हमारी मांग है सीबीआई की जांच है, और जो भी होगी आगे देख लेंगे।
Nafe Singh Rathee ਕਤਲਕਾਂਡ ਦੇ ਨਾਲ ਜੁੜੀ ਵੱਡੀ ਖਬਰ ਦਾ ਰੁਖ ਕਰਾਂਗੇ। ਪੁਲਿਸ ਨੇ ਦੋ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ। ਸ਼ੱਕ ਦੇ ਆਧਾਰ ਤੇ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਵਿੱਚ ਲਿਆ। ਦੋਹਾਂ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਐਸਟੀਐਫ ਦੇ ਵੱਲੋਂ ਲਗਾਤਾਰ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਿਵੇਂ ਕਿ ਕੇਂਦਰੀ ਜਿਹੜੇ ਹਰਿਆਣਾ ਦੇ ਗ੍ਰਹਿ ਮੰਤਰੀ ਨੇ ਅਨਿਲ ਵਿਜ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਹੈ ਕਿ ਲਗਾਤਾਰ ਇਸ ਪੂਰੇ ਕੇਸ ਦੇ ਵਿੱਚ ਐਸਟੀਐਫ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਹਮਲਾਵਰਾਂ ਦਾ, ਬਦਮਾਸ਼ਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸ ਦੇ ਵਿਚਾਲੇ ਵੱਡੀ ਖਬਰ ਹੈ ਕਿ ਪੁਲਿਸ ਨੇ ਦੋ ਲੋਕਾਂ ਨੂੰ ਹਿਰਾਸਤ ਵਿੱਚ ਲਿਆ। ਸ਼ੱਕ ਦੇ ਆਧਾਰ ਤੇ ਪੁਲਿਸ ਨੇ ਇਹਨਾਂ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਤੇ ਦੋਹਾਂ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਇਸ ਦੇ ਵਿਚਾਲੇ ਲਗਾਤਾਰ ਵਿਰੋਧੀ ਧਿਰਾਂ ਦੇ ਵੱਲੋਂ ਸੀਬੀਆਈ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਅਨਿਲ ਵਿਜ ਦੇ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਇਸੇ ਗੱਲ ਤੇ ਵਿਰੋਧੀ ਧਿਰਾਂ ਨੂੰ ਤਸੱਲੀ ਹੁੰਦੀ ਹੈ ਤਾਂ ਸੀਬੀਆਈ ਨੂੰ ਵੀ ਜਾਂਚ ਸੌਂਪਣ ਦੇ ਲਈ ਤਿਆਰ ਨੇ। ਪਰ ਦੂਜੇ ਪਾਸੇ ਐਸਟੀਐਫ ਦੇ ਵੱਲੋਂ ਲਗਾਤਾਰ ਇਸ ਕੇਸ ਦੇ ਵਿੱਚ ਹਮਲਾਵਰਾਂ ਤੱਕ, ਇਹਨਾਂ ਬਦਮਾਸ਼ਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤੇ ਇਸ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ, ਵੱਡੀ ਅਪਡੇਟ ਹੈ ਕਿ ਪੁਲਿਸ ਨੇ ਦੋ ਲੋਕਾਂ ਨੂੰ ਹਿਰਾਸਤ ਵਿੱਚ ਲਿਆ। ਸ਼ੱਕ ਦੇ ਆਧਾਰ ਤੇ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।